ਸਤਿਗੁਰੂ ਨਾਨਕ ਮਹਾਰਾਜ ਜੀ ਦੇ ਨਾਲ ਸੰਬੰਧਿਤ ਅਨੇਕਾਂ ਗੁਰਸਿੱਖਾਂ ਦੇ ਵਿਚਾਰ ਸਰਵਣ ਕੀਤੇ। ਸਤਿਗੁਰੂ ਨਾਨਕ ਮਹਾਰਾਜ ਜੀ ਨੇ ਕਿਵੇਂ ਜਾ ਕੇ ਅਨੇਕਾਂ ਨੂੰ ਤਾਰਨਾ ਕੀਤਾ, ਕਿਵੇਂ ਕੌਡੇ ਰਾਸ਼ ਨੂੰ ਹੁਕਮ ਕੀਤੇ, ਸੱਜਣ ਠੱਗ ਨੂੰ ਜਾ ਕੇ ਉਪਦੇਸ਼ ਕੀਤਾ, ਜੋ ਮੂਲਾ ਕਰਾੜ ਸੀ ਉਹਨੂੰ ਉਪਦੇਸ਼ ਕੀਤਾ, ਭਾਈ ਲਾਲੋ ਨੂੰ ਤਾਰਨਾ ਕਰਿਆ, ਮਲਕ ਭਾਗੋ ਨੂੰ ਮਾਰਗ ਤੇ ਪਾਇਆ। ਤੋ ਅੱਗੋਂ ਮਹਾਰਾਜ ਜੀ ਦੇ ਘਰ ਜੋ ਅਕਾਲ ਪੁਰਖ ਨਿਰੰਕਾਰ ਦੀ ਖੋਜ ਵਿੱਚ ਆਏ ਭਾਈ ਲਹਿਣਾ, ਜਿਹਨੂੰ ਮਹਾਰਾਜ ਜੀ ਨੇ ਆਪਣਾ ਅੰਗ ਲਾ ਕੇ ਅੰਗਦ ਬਣਾਇਆ। ਦੂਜੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਇਤਿਹਾਸ ਵੱਲ ਝਾਤਾ ਮਾਰਨਾ ਕਰੀਏ ਕਿ ਬਾਬਾ ਫੇਰੂ ਜੀ ਮੱਤੇ ਦੀ ਸਰਾਏ ਜ਼ਿਲ੍ਹਾ ਫਿਰੋਜ਼ਪੁਰ ਦੇ ਵਸਨੀਕ ਨੇ। ਇਹ ਮੱਤੇ ਦੀ ਸਰਾਏ ਦੇ ਪੁੱਜਣ ਤੋਂ ਪਹਿਲਾਂ ਫਿਰੋਜ਼ਪੁਰ ਦੇ ਪਠਾਨ ਹਾਕਮਾਂ ਦੇ ਖਜ਼ਾਨਚੀ ਨੇ। ਫਿਰ ਆਪ ਵਪਾਰ ਦਾ ਕੰਮ ਕਰਦੇ ਰਹੇ ਅਤੇ ਕੁਝ ਚਿਰ ਲਈ ਵਪਾਰ ਦੀ ਖਾਤਰ ਹਰੀ ਕੇ ਪੱਤਨ ਚਲੇ ਗਏ। ਜਦ ਮੁਗਲਾਂ ਦੇ ਬਲੋਚਾਂ ਨੇ ਮੱਤੇ ਦੀ ਸਰਾਂ ਨੂੰ ਉਜਾੜ ਦਿੱਤਾ, ਤਦ ਆਪ ਸਣੇ ਪਰਿਵਾਰ ਖਡੂਰ ਮਾਝੇ ਵਿੱਚ ਆਪਣੀ ਭੈਣ ਪਾਸ ਚਲੇ ਗਏ, ਜੋ ਇਸ ਪਿੰਡ ਵਿਆਹੀ ਹੋਈ ਸੀ। ਬਾਬਾ ਫੇਰੂ ਜੀ ਦਾ ਚਲਾਣਾ ਸੰਮਤ ਪੰਦਰਾਂ ਸੌ ਤਰਾਸੀ ਦੇ ਵਿੱਚ ਹੋਇਆ। ਇਹਨਾਂ ਦੀ ਧਰਮ ਪਤਨੀ ਦਾ ਨਾਮ ਰਾਮੋ, ਇਤਿਹਾਸ ਦੇ ਵਿੱਚ ਦਇਆ ਕੌਰ ਜਾਂ ਨਿਹਾਲ ਕੌਰ ਵੀ ਆਉਂਦਾ ਹੈ। ਤਾਂ ਇਹ ਬੜੇ ਚੰਗੇ ਸੁਭਾਅ ਦੇ, ਉੱਚੇ ਆਚਰਣ ਵਾਲੇ ਨੇ। ਇਸ ਜੋੜੀ ਦੇ ਘਰ ਫਿਰ ਵਿਸਾਖ ਸਦੀ ਇੱਕ ਸੰਮਤ ਪੰਦਰਾਂ ਸੌ ਇਕਾਹਠ ਈਸਵੀ ਨੂੰ ਧੰਨ ਗੁਰੂ ਗੁਰੂ ਅੰਗਦ ਦੇਵ ਮਹਾਰਾਜ ਭਾਵ ਕਿ ਭਾਈ ਲਹਿਣੇ ਨੇ ਆ ਕੇ ਜਨਮ ਲਿਆ। ਹਰੀ ਕੇ ਪੱਤਣ ਤੇ ਜਨਮ ਹੋਇਆ। ਲਹਿਣਾ ਜੀ ਨੇ ਬਾਲ ਅਵਸਥਾ ਵਿੱਚ ਆਪਣੀ ਮਾਤਾ ਤੋਂ ਧਾਰਮਿਕ ਭਾਵ ਸਿੱਖੇ ਨੇ, ਕਿਉਂਕਿ ਮਹਾਰਾਜ ਦੀ ਬਾਣੀ ਵੀ ਕਹਿ ਰਹੀ ਨਾ, ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਰਾ। ਕਿ ਜੇ ਬੱਚੇ ਦਾ ਪਹਿਲਾ ਗੁਰੂ ਕੌਣ ਆ? ਕਹਿੰਦੇ ਮਾਂ। ਹਰ ਇੱਕ ਸਿੱਖਿਆ ਉਹ ਬੱਚਾ ਆਪਣੇ ਮਾਂ ਤੋਂ ਪਿਤਾ ਤੋਂ ਲੈਂਦਾ। ਅੱਗੇ ਜਾ ਕੇ ਫਿਰ ਜੋ ਅਕਾਲ ਪੁਰਖ ਕਹਿੰਦੇ ਆਪਾਂ ਕਹਿੰਦੇ ਜੋ ਸੰਸਾਰ ਦਾ ਗੁਰੂ ਹੈ ਉਹ ਬਣਦਾ ਹੈ। ਇਸ ਕਾਰੇ ਮਹਾਰਾਜ ਜੀ ਨੇ ਪਹਿਲਾਂ ਮਾਂ ਨੂੰ ਦਰਜਾ ਦਿੱਤਾ ਹੈ ਕਿ ਮਾਂ ਹੀ ਸਭ ਤੋਂ ਵੱਡੀ ਔਰ ਪਹਿਲੀ ਬੱਚੇ ਦੀ ਗੁਰੂ ਹੈ। ਤੇ ਮਾਂ ਤੋਂ ਸਾਰੀ ਸਿੱਖਿਆ ਲੈ ਕੇ ਬੱਚਾ ਸੰਸਾਰ ਦੇ ਵਿੱਚ ਵਿਚਰਨ ਕਰਦਾ ਹੈ, ਮਾਂ ਦੱਸਦੀ ਵੀ ਬੇਟਾ ਇਹ ਤੇਰਾ ਪਿਤਾ ਹੈ, ਤੇਰਾ ਭਰਾ ਹੈ, ਇਹ ਤੇਰਾ ਰਿਸ਼ਤੇਦਾਰ ਹੈ, ਮਾਮਾ ਹੈ, ਚਾਚਾ ਹੈ, ਆਹ ਕਰਮ ਕਰਨਾ ਨਹੀਂ ਕਰਨਾ, ਚੰਗਾ ਜਾਂ ਮਾੜਾ ਹੈ। ਉਹ ਸਾਰਾ ਗਿਆਨ ਜੀਵਨ ਦੇ ਪ੍ਰਤੀ, ਸੰਸਾਰ ਦੇ ਪ੍ਰਤੀ ਮਾਂ ਦਿੰਦੀ ਹੈ। ਇਸ ਲਈ ਮਾਂ ਮਹਾਰਾਜ ਜੀ ਨੇ ਮਾਂ ਨੂੰ ਗੁਰੂ ਦਾ ਦਰਜਾ ਦਿੱਤਾ। ਸਮੇਂ ਦੇ ਭਾਵ ਅਨੁਸਾਰ ਇਹ ਦੇਵੀ ਦੇ ਉਪਾਸ਼ਕ ਬਣੇ। ਜਿਹੋ ਜਿਹਾ ਮਾਹੌਲ ਪਰਿਵਾਰ ਦਾ ਆਸ-ਪਾਸ ਦਾ ਹੋਵੇ ਨਾ, ਬੰਦੇ ਦੀ ਸ਼ਰਧਾ, ਬੰਦੇ ਦਾ ਧਰਮ ਉਧਰ ਨੂੰ ਹੀ ਜਾਂਦਾ ਹੈ। ਤੇ ਜਵਾਲਾਮੁਖੀ ਤੋਂ ਜੋ ਜ਼ਿਲ੍ਹਾ ਕਾਂਗੜ ਦੇ ਵਿੱਚ ਹੈ ਨਾ, ਹਰ ਸਾਲ ਦੇਵੀ ਦੇ ਦਰਸ਼ਨ ਲਈ ਜਾਇਆ ਕਰਦੇ ਸੀ। ਤੇ ਜਦ ਆਪ ਜਵਾਨ ਹੋਏ ਤਦ ਆਪ ਦਾ ਵਿਆਹ ਮਾਤਾ ਖੀਵੀ ਜੀ ਨਾਲ, ਜੋ ਖਡੂਰੀ ਨਿਵਾਸੀ ਦੇਵੀ ਚੰਦ ਖੱਤਰੀ ਦੀ ਸੁਪੁੱਤਰੀ ਸੀ, ਸਾਮਤ ਪੰਦਰਾਂ ਸੌ ਛਿਹੱਤਰ ਦੇ ਵਿੱਚ ਹੋਇਆ। ਖੀਵੀ ਜੀ ਆਪ ਦੀ ਸੱਚੀ ਸਾਥਣ ਸੀ, ਨੇਕੀ ਸੇਵਾ ਪਰਉਪਕਾਰ ਦੇ ਵਿੱਚ ਆਪਣੀ ਮਿਸਾਲ ਆਪ ਹੀ ਸੀ। ਲੰਗਰ ਦੀ ਸੇਵਾ ਉਹ ਆਪ ਕਰਿਆ ਕਰਦੇ ਸੀ। ਸਭ ਤੋਂ ਚੰਗੀਆਂ ਚੀਜ਼ਾਂ ਘਿਓ, ਖੀਰ, ਕੜਾਹ ਪ੍ਰਸ਼ਾਦ ਆਦਿਕ ਸੰਗਤਾਂ ਨੂੰ ਆਪ ਛਕਾਉਂਦੇ ਨੇ। ਤਾਂ ਮਹਾਰਾਜ ਨੇ ਇਸ ਲਈ ਜੋ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਰਾਏ ਬਲਵੰਡ ਦੀ, ਸੱਤੇ ਬਲਵੰਡ ਦੀ ਵਾਰ ਸਰਵਣ ਕਰਦੇ ਆ ਨਾ, ਤਾਂ ਮਹਾਰਾਜ ਨੇ ਰਾਮਕਲੀ ਦੀ ਵਾਰ ਦੇ ਵਿੱਚ ਹੁਕਮ ਕੀਤਾ ਹੈ, ਬਲਵੰਡ ਖੀਵੀ ਨੇਕ ਜਨ ਜਿਸ ਬਹੁਤੀ ਛਾਉ ਪਤਰਾਲੀ। ਖਡੂਰ ਸਾਹਿਬ ਜਾਓ ਨਾ, ਅੱਜ ਜਿੱਥੇ ਸਥਾਨ ਬਣਿਆ ਸਤਿਗੁਰਾਂ ਦਾ, ਤਾਂ ਲੰਗਰ ਦੇ ਵਿੱਚ ਅੱਜ ਵੀ ਖੀਰ ਤੁਹਾਨੂੰ ਬਾਰਾਂ ਮਹੀਨੇ ਤੀਹ ਦਿਨ ਮਿਲੇਗੀ, ਕਿਉਂਕਿ ਮਾਤਾ ਜੀ ਨੇ ਉਹ ਪ੍ਰਥਾ ਚਲਾਈ ਸੀ ਤੇ ਉਸ ਪ੍ਰਥਾ ਨੂੰ, ਉਹਨਾਂ ਦੇ ਹਾਵ ਭਾਵ ਨੂੰ, ਉਹਨਾਂ ਨੂੰ ਸਮਰਪਣ ਹੋ ਕੇ ਅੱਜ ਵੀ ਸੰਸਾਰ ਦੇ ਲੋਕ ਉੱਥੇ ਖੀਰ ਦਾ ਵਰਤਾਰਾ ਕਰਦੇ ਆ। ਤਾਂ ਆਪ ਜੀ ਦੇ ਕੁੱਖੋਂ ਫਿਰ ਸਾਹਿਬਜ਼ਾਦਾ ਦਾਸੂ ਤੇ ਦਾਤੂ ਜੀ ਅਤੇ ਇੱਕ ਸਾਹਿਬਜ਼ਾਦੀ ਮਾਤਾ ਬੀਬੀ ਅਮਰੋ ਜੀ ਹੋਏ। ਲਹਿਣਾ ਜੀ ਆਪਣੇ ਪਿਤਾ ਦੇ ਨਾਲ ਖਡੂਰ ਆ ਰਹੇ ਤੇ ਇੱਥੇ ਆਪ ਦੀ ਸੰਗਤ ਭਾਈ ਜੋਧਾ ਜੀ ਨਾਲ ਹੋਈ। ਤੇ ਜਦੋਂ ਉਹਨਾਂ ਪਾਸੋਂ ਆਸਾ ਦੀ ਵਾਰ ਦੀ ਬਾਣੀ ਆਪਨੇ ਸਰਵਣ ਕੀਤੀ ਨਾ, ਬਾਣੀ ਨੇ ਇਹਨਾਂ ਦੇ ਅਦੁੱਤੀ ਅਸਰ ਕੀਤਾ। ਜਦ ਐਤਕੀ ਜਵਾਲਾ ਮੁਖੀ ਨੂੰ ਦੇਵੀ ਦੀ ਦਰਸ਼ਨਾਂ ਦੇ ਲਈ ਯਾਤਰਾ ਲਈ ਤੁਰੇ ਤਾਂ ਰਸਤੇ ਵਿੱਚ ਕਰਤਾਰਪੁਰ ਪੁੱਜੇ, ਤਾਂ ਕਿ ਉਸ ਦਾਤੇ ਦੇ ਦਰਸ਼ਨ ਕਰ ਲਵਾਂ ਜਿਸ ਦੀ ਬਾਣੀ ਆਪ ਦਾ ਹਿਰਦਾ ਬਿਨ ਚੁੱਕਿਆ ਸੀ। ਤਦ ਲਹਿਣਾ ਜੀ ਗੁਰੂ ਨਾਨਕ ਜੀ ਦੇ ਚਰਨ ਪਰਸੇ ਹਿਰਦਾ ਸ਼ਾਂਤ ਹੋ ਗਿਆ।
ਉਸ ਵਸਤ ਜਿਸ ਦੀ ਭਾਲ ਵਿੱਚ ਨੇ ਨਾ ਉਹ ਉਹ ਪ੍ਰਾਪਤ ਹੋ, ਕਿਉਂਕਿ ਹਰ ਇਨਸਾਨ ਖੋਜ ਦੇ ਵਿੱਚ ਹੈ। ਤੇ ਫਰੀਦ ਜੀ ਤਾਂ ਕਹਿੰਦੇ ਦਿਲੇ ਦਿਲ ਖੋਜ ਇਹੀ ਠੌਰ ਮੁਕਾਮਾ। ਜੋ ਤੂੰ ਬਾਹਰ ਪੱਥਰਾਂ 'ਚ, ਕੰਦਰਾਂ ਦੇ ਵਿੱਚ, ਸੰਸਾਰ ਦੇ ਵਿੱਚ, ਜੰਗਲਾਂ ਦੇ ਵਿੱਚ ਟੰਬ ਰਿਹਾ ਨਾ, ਉਹ ਤੇਰੇ ਹਿਰਦੇ 'ਚ ਹੀ ਵਸਦਾ, ਤੇਰੇ ਦਿਲ ਦੇ ਵਿੱਚ ਹੀ ਵਸਦਾ। ਭਾਈ ਆਪਣੇ ਅੰਦਰ ਆਪਣੇ ਗਰੀਬਾਨ ਵਿੱਚ ਝਾਕ ਕੇ ਵੇਖ, ਤੈਨੂੰ ਉਹ ਨਿਰੰਕਾਰ ਦੀ ਜਗਦੀ ਜੋਤ ਦਿਸ ਜਾਏਗੀ। ਤਾਂ ਹੀ ਤਾਂ ਮਹਾਰਾਜ ਨੇ ਕਿਹਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤਾਂ ਉਸ ਜੋਤ ਦੀ ਭਾਲ ਵਿੱਚ ਇਹ ਵੀ ਸਨ ਵੀ ਮੈਨੂੰ ਵੀ ਕਿਤੇ ਨਾ ਕਿਤੇ ਉਹ ਅਕਾਲ ਪੁਰਖ ਦੀ ਅਗੰਮੀ ਜੋਤ ਮਿਲ ਜਾਏ। ਤਾਂ ਉਹ ਗੁਰੂ ਨਾਨਕ ਮਹਾਰਾਜ ਦੇ ਪਾਵਨ ਦਰਸ਼ਨ ਕਰਦੇ ਹੀ ਉਹਨਾਂ ਦਾ ਤਨ ਮਨ ਠੰਡਾ ਹੋ ਗਿਆ। ਉਹ ਚੀਜ਼ ਜੋ ਭਾਲ ਰਹੀ ਸੀ ਉਹ ਮਿਲ ਗਈ। ਤੇ ਆਪ ਜੀ ਨੂੰ ਸਤਿਗੁਰੂ ਜੀ ਫਿਰ ਪਵਿੱਤਰ ਹਸਤੀ ਨਾਲ ਇੰਨਾ ਪਿਆਰ ਹੋ ਗਿਆ, ਘਰ-ਬਾਰ ਭੁਲਾ ਬੈਠੇ, ਪਰ ਗੁਰੂ ਜੀ ਦੇ ਹੁਕਮ ਅਨੁਸਾਰ ਗੁਰੂ ਘਰ ਨੂੰ ਆਏ ਵੀ, ਘਰ ਵਿਹਾਰ ਵੀ ਕਰਦੇ। ਜਦ ਆਪ ਫਿਰ ਕਰਤਾਰਪੁਰ ਗਏ ਤਾਂ ਗੁਰੂ ਜੀ ਨੇ ਹੀ ਹੋ ਕੇ ਰਹਿ ਗਏ, ਕਿਉਂਕਿ ਆਪ ਦੇ ਸੁਭਾਅ ਦੇ ਵਿੱਚ ਨਿਮਰਤਾ, ਸੇਵਾ, ਹੁਕਮ ਨੂੰ ਮੰਨਣਾ ਤੇ ਸਿਦਕ ਕੱਟ ਕੱਟ ਕੇ ਭਰਿਆ ਹੋਇਆ ਸੀ। ਕਿਉਂਕਿ ਹਰ ਇਨਸਾਨ ਆਗਿਆਕਾਰੀ ਨਹੀਂ ਬਣ ਸਕਦਾ। ਮਹਾਰਾਜ ਕਹਿੰਦੇ ਜਿਹਤੇ ਗੁਰੂ ਦੀ ਕਿਰਪਾ ਹੋਵੇ ਉਹੀ ਨਿਰੰਕਾਰ ਦੀ ਅਗੰਮੀ ਜੋਤ ਨੂੰ ਸਿਆਣਦਾ ਹੈ। ਬਲਵਿੰਦਰ ਦੇਗ ਵਰਤਾ ਦੋ, ਦੇਗ ਵਰਤਾ ਦੋ। ਜੋ ਆਗਿਆਕਾਰੀ ਹੁੰਦਾ ਹੈ ਨਾ, ਜੋ ਹੁਕਮ ਨੂੰ ਮੰਨਣਾ ਸਿੱਖ ਲੈਂਦਾ ਹੈ, ਤੇ ਮਹਾਰਾਜ ਕਹਿੰਦੇ ਉਹ ਨਿਰੰਕਾਰ ਦੇ ਫਿਰ ਕੋਲੇ ਹੋ ਜਾਂਦਾ, ਬਹੁਤ ਨੇੜੇ ਚਲਾ ਜਾਂਦਾ, ਤੇ ਉਹਨੂੰ ਹੀ ਫਿਰ ਪ੍ਰਾਪਤੀ ਹੁੰਦੀ ਹੈ। ਤੇ ਜੇ ਆਪਾਂ ਸਧਾਰਨ ਗੱਲ ਕਰੀਏ, ਜੇ ਆਗਿਆ ਉਹਨਾਂ ਨੇ ਮੰਨੀ, ਭਾਈ ਲਹਿਣੇ ਨੇ ਆਗਿਆ ਵਿੱਚ ਰਹਿ ਕੇ ਚਿੱਕੜ ਦੇ ਟੋਕਰੇ ਸਿਰ ਤੇ ਚੱਕ ਕੇ ਢੋਏ, ਕੋਈ ਕਿੰਤੂ ਪਰੰਤੂ ਨਹੀਂ ਕੀਤਾ ਵੀ ਮੇਰੇ ਬਸਤਰ ਖਰਾਬ ਹੋ ਜਾਣ, ਮੇਰਾ ਆਹ ਹੋ ਜਾਣ। ਸੱਤ ਵਚਨ ਕਰਕੇ ਮੰਨਦੇ ਰਹੇ, ਤਾਂ ਫਿਰ ਮਹਾਰਾਜ ਨੇ ਵੀ ਅੰਗ ਲਾ ਕੇ ਅੰਗਦ ਬਣਾਤਾ। ਆਪਣੇ ਥਾਂ ਤੇ ਗੁਰੂ ਥਾਪ ਕੇ ਚਲੇ ਗਏ। ਆਪਣੇ ਬਰੋਬਰ ਦਾ ਜੋ ਅਹੁਦਾ ਸੀ, ਬਰੋਬਰ ਜੋ ਹਸਤੀ ਸੀ, ਜੋ ਬਰੋਬਰ ਦਾ ਰੁਤਬਾ ਸੀ, ਉਹ ਦੇ ਕੇ ਗਏ। ਤਾਂ ਫਿਰ ਆਪ ਜੀ ਸੇਵਾ ਕਰਦੇ ਰਹੇ, ਸਿਮਰਨ ਕਰਦੇ ਰਹੇ, ਆਗਿਆ ਦਾ ਪਾਲਣ ਕਰਦੇ ਰਹੇ। ਆਪ ਰਜਾ ਦੀ ਪਗੜੀ ਤੇ ਕਈ ਕਰੜੇ ਇਮਤਿਹਾਨ ਵੀ ਆਪਣੇ ਤੋਂ ਤੁਹਾਨੂੰ ਦੇਣੇ ਪਏ, ਉਹ ਦਿੰਦੇ ਰਹੇ। ਖਸਮ ਦੀ ਰਜਾ ਨੂੰ ਹਾਸਲ ਕੀਤਾ, ਭਗਵਾਨ ਨੂੰ ਖੁਸ਼ ਕਰਨਾ ਚਾਹਿਆ, ਜੋ ਕਹਿ ਰਹੇ ਉਹ ਕਰ ਰਹੇ ਸੀ। ਆਪਣੇ ਖਸਮ ਦਾ ਫਿਰ ਅੰਗ ਬਣ ਕੇ ਆਪ ਨੇ ਗੁਰਿਆਈ ਨੂੰ ਪ੍ਰਾਪਤ ਕੀਤਾ ਹੈ। ਫਿਰ ਮਹਾਰਾਜ ਨੇ ਆਪ ਦਾ ਨਾਂ ਲਹਿਣੇ ਤੋਂ ਅੰਗਦ, ਗੁਰੂ ਅੰਗਦ ਅਖਵਾਏ।
ਇਹਨਾਂ ਦੀ ਬਾਣੀ ਵਿੱਚ ਸ਼ਾਮ ਤੌਰ ਤੇ ਇਹਨਾਂ ਦੇ ਭਾਵ ਦਾ ਜ਼ਿਕਰ ਆਉਂਦਾ ਹੈ। ਗੁਰਿਆਈ ਨੂੰ ਪਾਤਸ਼ਾਹ ਆਪ ਗੁਰੂ ਨਾਨਕ ਦੇਵ ਜੀ ਦੀ ਆਗਿਆ ਅਨੁਸਾਰ ਖਡੂਰ ਸਾਹਿਬ ਆ ਗਏ। ਇਥੋਂ ਕੀਰਤਨ, ਉਪਦੇਸ਼, ਸੇਵਾ, ਲੰਗਰ ਦਾ ਤੁੱਤ ਵਟਾਰਾ ਚੱਲਦਾ ਹੈ। ਔਰ ਗੁਰੂ ਨਾਨਕ ਜੀ ਦੇ ਅਕਾਲ ਚਲਾਣੇ ਦੇ ਸਮੇਂ ਨੂੰ ਵਿਛੋੜੇ ਦੀ ਸੱਟ ਐਨੀ ਲੱਗ ਗਈ ਕਿ ਆਪ ਕੁਝ ਸਮੇਂ ਲਈ ਇੱਕ ਮਾਈ ਦੇ ਮਕਾਨ ਵਿੱਚ ਗੁਪਤ ਬੈਠ ਕੇ ਬੰਦਗੀ ਕਰਦੇ ਰਹੇ। ਬਾਬਾ ਬੁੱਢਾ ਜੀ ਦੀ ਅਗਵਾਈ ਵਿੱਚ ਸੰਗਤਾਂ ਨੇ ਆਪ ਨੂੰ ਰੱਬੀ ਮਿਸ਼ਨ ਦੇ ਪੂਰੇ ਕਰਨ ਲਈ ਬੇਨਤੀ ਕੀਤੀ ਵੀ ਮਹਾਰਾਜ, ਜੋ ਉਪਦੇਸ਼ ਸਤਿਗੁਰੂ ਨਾਨਕ ਤਾਂ ਉਦਾਸੀਆਂ ਕਰਦੇ ਸਾਰੇ ਸੰਸਾਰ ਦਾ ਭਰਮ ਕੀਤਾ, ਲੋਕਾਂ ਨੂੰ ਜਗਾਇਆ, ਜਾਗਰੂਕਤਾ ਪੈਦਾ ਕੀਤੀ, ਸਮਝਾਉਣਾ ਕੀਤਾ, ਮਹਾਰਾਜ ਬਹਿ ਕੇ ਨਹੀਂ ਸਰਨਾ, ਤੁਹਾਨੂੰ ਵੀ ਭਰਮਣ ਕਰਨਾ ਪੈਣਾ, ਉਪਦੇਸ਼ ਦੇਣੇ ਪੈਣੇ ਸੰਗਤ ਨੂੰ, ਉਸ ਅਕਾਲ ਪੁਰਖ ਦਰਗਾਹੀ ਬਚਨਾਂ ਦਾ ਪ੍ਰਵਾਹ ਕਰਨਾ ਪੈਣਾ। ਤਾਂ ਫਿਰ ਗੁਰੂ ਨਾਨਕ ਮਹਾਰਾਜ ਦੀ ਸੰਗਤ ਦੀ ਇਹ ਬੇਨਤੀ ਸੁਣ ਕੇ ਆਪ ਨੇ ਪ੍ਰਚਾਰ ਆਰੰਭ ਕੀਤਾ, ਬੇਅੰਤ ਜੀਵਾਂ ਦਾ ਉਧਾਰ ਕੀਤਾ। ਖਡੂਰ ਸਾਹਿਬ ਜੀ ਫੇ ਹਮਾਂਜੂ ਜੋ ਬਾਦਸ਼ਾਹ ਸੀ, ਸ਼ੇਰ ਸ਼ੇਰ ਸ਼ਾਹ ਸੀ, ਪਾਸੋਂ ਹਾਰ ਕੇ ਹਾਰ ਖਾ ਕੇ ਆਪ ਦੇ ਦਰਸ਼ਨਾਂ ਲਈ ਆਇਆ। ਜਦ ਬਾਦਸ਼ਾਹ ਪੁੱਜਾ, ਗੁਰੂ ਜੀ ਦੀ ਹਜ਼ੂਰੀ ਵਿੱਚ ਕੀਰਤਨ ਹੋ ਰਿਹਾ ਸੀ, ਤਾਂ ਇਸ ਲਈ ਬਾਦਸ਼ਾਹ ਨੂੰ ਕੁਝ ਚਿਰ ਉਡੀਕ ਕਰਨੀ ਪੈ ਗਈ ਤੇ ਬਾਦਸ਼ਾਹ ਨੇ ਇਸ ਬੇਪਰਵਾਹੀ ਨੂੰ ਆਪਣਾ ਹੱਕਤ ਸਮਝਿਆ। ਮਿਆਨ ਵਿੱਚੋਂ ਤਲਵਾਰ ਧੂਹ ਲਈ ਤੇ ਸਾਹਿਬਾ ਨੇ ਮੁਸਕਰਾ ਕੇ ਆਖਿਆ, ਐ ਬਾਦਸ਼ਾਹ, ਜਿੱਥੇ ਇਸ ਦੇ ਚਲਾਨ ਦੀ ਲੋੜ ਸੀ ਉੱਥੇ ਤਾਂ ਇਸ ਨੂੰ ਚਲਾ ਨਾ ਸਕਿਆ, ਫਕੀਰਾਂ ਉੱਤੇ ਤੂੰ ਇਸ ਨੂੰ ਹੁਣ ਚਲਾਉਣਾ ਹੈ। ਬਾਦਸ਼ਾਹ ਸ਼ਰਮਿੰਦਾ ਹੋ ਗਿਆ, ਚਰਨੀ ਢਹਿ ਪਿਆ, ਆਪਣੀ ਗਲਤੀ ਦੀ ਖਿਮਾ ਮੰਗਦਾ ਹੈ, ਅਹਿਸਾਸ ਹੋ ਗਿਆ। ਤਾਂ ਅਮਰਦਾਸ ਜੀ ਦੇ ਆਪ ਦੇ ਪਾਸ ਸਭ ਤੋਂ ਪਿਆਰੇ ਸਿੱਖ ਨੇ, ਸੇਵਾ ਦਾ ਅਦੁੱਤੀ ਨਮੂਨਾ ਸੀ ਤੇ ਆਪ ਨੇ ਇਹਨਾਂ ਨੂੰ ਗਿੰਦੀਏ ਦੀ ਬੇਨਤੀ ਦੇ ਗੋਇੰਦਵਾਲ ਦੇ ਆਬਦ ਦੀ ਸੇਵਾ ਕਰਨ ਲਈ ਲਾਇਆ। ਇੱਕ ਵਾਰ ਬੜਾ ਕਰੜਾ ਸਮਾਂ ਆਇਆ, ਬਾਰਿਸ਼ ਨਾ ਪੈਣ ਕਰਕੇ ਲੋਕਾਂ ਨੂੰ ਬੜੀ ਔਕੜ ਆਈ। ਤਾਂ ਇੱਕ ਸ਼ਿਵਨਾਥ ਨਾਮੀ ਤਪਾ ਖਡੂਰ ਸਾਹਿਬ ਰਹਿੰਦਾ ਸੀ, ਤਾਂ ਗੁਰੂ ਘਰ ਦਾ ਉਹ ਦਵੇਖੀ ਵੀ ਸੀ। ਉਸ ਨੇ ਲੋਕਾਂ ਨੂੰ ਆਖਿਆ, ਤੁਸੀਂ ਜੇ ਗੁਰੂ ਦੀ ਇੰਨੀ ਮੰਨਤਾ ਕਰਦੇ ਹੋ ਤਾਂ ਇਸ ਨੂੰ ਆਖੋ ਕਿ ਮੀਂਹ ਪਵਾ। ਲੋਕੀ ਗੁਰੂ ਜੀ ਪਾਸ ਆਏ, ਤਪੇ ਦਾ ਸੁਨੇਹਾ ਦਿੱਤਾ ਵੀ ਤਪਾ ਏਦਾਂ ਕਹਿੰਦਾ। ਗੁਰੂ ਜੀ ਨੇ ਰੱਬ ਦੀ ਰਜ਼ਾ ਵਿੱਚ ਰਹਿਣ ਲਈ ਆਗਿਆ ਕੀਤੀ, ਭਾਈ ਜੋ ਪਰਮਾਤਮਾ ਕਰ ਰਿਹਾ ਉਹ ਸਾਰਾ ਕੁਝ ਚੰਗਾ ਹੀ ਹੈ, ਕਿਉਂਕਿ ਬਾਣੀ ਕਹਿੰਦੀ ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਕਿ ਭਾਈ ਉਹ ਪਰਮਾਤਮਾ ਦਾ ਕੋਈ ਹੁਕਮ ਹੀ ਹੈ ਜੋ ਚੱਲ ਰਿਹਾ ਤੇ ਅਸੀਂ ਉਹਦੇ ਵਿੱਚ ਵਾਧਾ ਨਹੀਂ ਜੇ ਪਾਉਣੀ।
ਤਾਂ ਤਪੇ ਨੇ ਚੌਂਕੇ ਹੋਏ ਲੋਕਾਂ ਸੋਚਿਆ ਕਿ ਜਿਹੜਾ ਗੁਰੂ ਮੀਂਹ ਨਹੀਂ ਵਰਸਾ ਸਕਦਾ ਉਹ ਗੁਰੂ ਕਾਹਦਾ। ਤਪੇ ਨੇ ਲੋਕਾਂ ਨੂੰ ਆਖਿਆ, ਤੁਸੀਂ ਗੁਰੂ ਨੂੰ ਪਿੰਡ ਵਿੱਚੋਂ ਕੱਢ ਦਿਓ ਤਾਂ ਮੀਂਹ ਪਵੇਗਾ। ਫਿਰ ਗੁਰੂ ਜੀ ਪਿੰਡ ਵੀ ਛੱਡ ਕੇ ਚਲੇ ਗਏ, ਪਰ ਮੀਂਹ ਨਾ ਪਿਆ। ਤੇ ਜਦ ਅਮਰਦਾਸ ਜੀ ਆਏ ਵਾਪਸ ਮੁੜ ਕੇ ਤੇ ਗੁਰੂ ਜੀ ਦੇ ਪਿੰਡ ਛਾਣ ਦਾ ਪਤਾ ਲੱਗਿਆ ਤਾਂ ਅਮਰਦਾਸ ਜੀ ਨੂੰ ਬਹੁਤ ਹੀ ਦੁੱਖ ਹੋਇਆ। ਤੇ ਉਹਨਾਂ ਨੇ ਪਿੰਡ ਵਾਲਿਆਂ ਨੂੰ ਇਕੱਠੇ ਕਰਕੇ ਸਮਝਾਇਆ ਕਿ ਤੁਸੀਂ ਇੱਕ ਭੇਖੀ ਆਦਮੀ ਦੇ ਕਹੇ ਲੱਗ ਕੇ ਬਹੁਤ ਬੁਰਾ ਕਰਮ ਕਰ ਲਿਆ। ਮੀਂਹ ਪਾਣਾ ਨਾ ਪਾਣਾ ਤਾਂ ਕੁਦਰਤ ਦੇ ਹੱਥ ਹੈ, ਤਪੇ ਨੇ ਤੁਹਾਨੂੰ ਧੋਖਾ ਪਾਇਆ। ਉਹ ਹੁਣ ਸੱਚਾ ਹੁੰਦਾ ਤਾਂ ਮੀਂਹ ਕਿਉਂ ਨਾ ਪੈਂਦਾ। ਪਿੰਡ ਵਾਲਿਆਂ ਨੂੰ ਹੋਸ਼ ਆ ਗਈ ਤਾਂ ਉਹਨਾਂ ਨੇ ਤਪੇ ਦੇ ਨਾਲ ਬਹੁਤ ਕਰੜਾ ਸਲੂਕ ਕੀਤਾ। ਉਹਨੂੰ ਵੀ ਉਹਨਾਂ ਨੇ ਫਿਰ ਧੱਕੇ ਮਾਰ ਕੇ ਕੁੱਟ ਕਟਾਪਾ ਕਰਕੇ ਨਾ ਪਿੰਡ ਚੋਂ ਕੱਢ ਦਿੱਤਾ। ਤਾਂ ਮਗਰੋਂ ਫਿਰ ਮੀਂਹ ਬੇਹੱਦ ਮੀਂਹ ਪੈ ਗਿਆ। ਤੇ ਜਦ ਪਿੰਡ ਵਾਲੇ ਅਮਰਦਾਸ ਜੀ ਨਾਲ ਆਪਣੀ ਭੁੱਲ ਬਖਸ਼ਾਉਣ ਆਏ ਨਾ, ਤਾਂ ਗੁਰੂ ਜੀ ਨੇ ਉਹਨਾਂ ਨੂੰ ਬਖਸ਼ ਦਿੱਤਾ। ਪਰ ਅਮਰਦਾਸ ਜੀ ਨੇ ਇਸ ਵਰਤੀਰੇ ਤੇ ਰੋਸ ਪ੍ਰਗਟ ਕੀਤਾ ਕਿ ਇਹਨਾਂ ਨੇ ਅਤ ਪਛਤਾਵਾ ਕਰਨ ਦੇ ਉਪਦੇਸ਼ ਕੀਤੇ। ਨੇਕ ਬੰਦਿਆਂ ਨੂੰ ਖਿਮਾ ਤੇ ਸ਼ਾਂਤੀ ਦਾ ਕਦੀ ਵੀ ਤਿਆਗ ਨਹੀਂ ਕਰਨਾ ਚਾਹੀਦਾ। ਆਪ ਸੰਗਤ ਦੀ ਇੱਛਾ ਅਨੁਸਾਰ ਫਿਰ ਖਡੂਰ ਸਾਹਿਬ ਆ ਗਏ। ਅਮਰਦਾਸ ਜੀ ਨੂੰ ਸੇਵਾ ਤੇ ਨਿਮਰਤਾ ਵਿੱਚ ਅਦੁੱਤੀ ਵੇਖ ਕੇ ਗੁਰਿਆਈ ਉਹਨਾਂ ਨੂੰ ਸੌਂਪ ਦਿੱਤੀ। ਤੇ ਜੋ ਕਿ ਚੇਤ ਦੇ ਮਹੀਨੇ ਸੰਮਤ ਸੋਲਾਂ ਸੌ ਨੌ ਨੂੰ ਆਵੇ ਫਾਨੀ ਸੰਸਾਰ ਦੇ ਉੱਤੇ ਇਹ ਸਰੀਰਕ ਯਾਤਰਾ ਪੂਰੀ ਕਰਦੇ ਸਰੀਰ ਤਿਆਗ। ਖਡੂਰ ਸਾਹਿਬ ਉਹਨਾਂ ਦੀ ਯਾਦਗਾਰ ਵਿੱਚ ਇੱਕ ਬੜਾ ਸੁੰਦਰ ਗੁਰਦੁਆਰਾ ਜੋ ਖਡੂਰ ਸਾਹਿਬ ਦੇ ਨਾਂ ਤੇ ਆਪਾਂ ਪਹਿਲਾਂ ਵੀ ਗੱਲ ਕੀਤੀ, ਉਹ ਸੁਭਾਏਮਾਨ ਹੈ। ਤੇ ਗੁਰੂ ਨੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਗੁਰਮੁਖੀ ਅੱਖਰਾਂ ਦੇ ਵਿੱਚ ਲਿਖੀ ਆਰੰਭ ਕੀਤੀ, ਅਨੇਕਾਂ ਵਿਦੇਸ਼ ਕਮਾਏ, ਅਨੇਕਾਂ ਮਾਰਗ ਬਣਾਏ, ਗੁਰਮੁਖੀ ਲਿਪੀ ਦਾ ਉਚਾਰਨ ਕੀਤਾ। ਦੇਸ਼ਾਂ ਵਿਦੇਸ਼ਾਂ ਵਿੱਚ ਅਕਾਲੀ ਬਾਣੀ ਦਾ ਲਿਖਣਾ ਤੇ ਅੱਗੋਂ ਲਈ ਪੰਜਾਬੀਆਂ ਨੂੰ ਆਪਣੇ ਖਿਆਲਾਂ ਨੂੰ ਆਪਣੇ ਦੇਸ਼ ਭਾਸ਼ਾ ਵਿੱਚ ਪ੍ਰਗਟ ਕਰਨ ਦਾ ਸਮਾਂ ਦੇਣ ਦੀ ਅਦੁੱਤੀ ਕੰਮ ਦਾ ਸਿਹਰਾ ਗੁਰੂ ਜੀ ਨੂੰ ਹੀ ਜਾਂਦਾ ਹੈ, ਕਿਉਂਕਿ ਮਹਾਰਾਜ ਨੇ ਗੁਰਮੁਖੀ ਲਿਪੀ ਨੂੰ ਪੈਦਾ ਕੀਤਾ, ਢੰਗ ਦਿੱਤੇ ਤੇ ਫਿਰ ਉਹ ਪੰਜਾਬੀ ਨੂੰ ਲਿਖਣਾ, ਪੜ੍ਹਨਾ, ਸਮਝਣਾ ਸੌਖਾ ਹੋ ਗਿਆ। ਤੇ ਆਪ ਤਕਰੀਬਨ ਚੌਦਾਂ ਸਾਲ ਗੁਰਿਆਈ ਗੱਦੀ ਤੇ ਰਹੇ। ਇਹਨਾਂ ਦੀ ਬਾਣੀ ਬਾਰਾਂ ਦੇ ਵਿੱਚ, ਸ਼ਲੋਕਾਂ ਦੇ ਵਿੱਚ, ਸਵਈਏ ਮਹੱਲੇ ਦੂਜੇ ਦੇ ਵਿੱਚ ਦਰਜ ਜੋ ਮਿਲਦੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਇਲਾਹੀ ਬਾਣੀ ਦਰਜ ਹੈ। ਤੋ ਸਤਿਗੁਰੂ ਕਿਰਪਾ ਕਰਨ, ਐਸੀ ਵਡਿਆਈ, ਐਸੀ ਬਖਸ਼ਿਸ਼ ਕਰਨ।
ਸਾਨੂੰ ਵੀ ਉਹਨਾਂ ਦੇ ਇਤਿਹਾਸ ਤੋਂ, ਉਹਨਾਂ ਦੇ ਗੁਰਬਾਣੀ ਤੋਂ, ਉਹਨਾਂ ਦੇ ਉਪਦੇਸ਼ਾਂ ਤੋਂ ਐਸੀ ਤਾਂਘ, ਐਸਾ ਲਗਾਓ ਪੈਦਾ ਹੋਏ ਕਿ ਸੰਸਾਰ ਨੂੰ ਤਿਆਗ ਦੇ ਨਿਰੰਕਾਰ ਦੀ ਜੋ ਅਗੰਮੀ ਜੋਤ ਹੈ ਉਹਦੇ ਵਿੱਚ ਇੱਕ ਹੋ ਜਾਈਏ। ਕਿਉਂਕਿ ਮਹਾਰਾਜ ਕਹਿੰਦੇ ਤੂੰ ਆਇਓ ਲਾਹਾ ਲੈਣ ਲੱਗਾ ਕਿਤ ਕੁਪਕੜੇ ਮੁੱਕਦੀ ਚੱਲੀ ਰਹਿਣ। ਸੰਸਾਰ ਦੇ ਵਿੱਚ ਭਾਈ ਤੂੰ ਬਾਣੀ ਆਇਓ ਪੜ੍ਹਨ ਸੁਣਨ ਕੋ ਬਾਣੀ, ਬਾਣੀ ਪੜ੍ਹਨ ਸੁਣਨ ਵਾਸਤੇ ਸੰਸਾਰ ਤੇ ਅਸੀਂ ਆਏ ਹਾਂ। ਇਸ ਕਰਕੇ ਜਿਸ ਕਾਰ ਨੂੰ ਸਾਨੂੰ ਸਤਿਗੁਰ ਨੇ ਸੰਸਾਰ ਤੇ ਭੇਜਿਆ, ਉਹ ਕਾਰ ਨੂੰ ਸਫਲਾ ਕਰ ਲਈਏ। ਮਨੁੱਖਾ ਦੇਹੀ ਦਾ ਲਾਹਾ ਲੈਂਦੇ, ਜਿੱਥੇ ਸੰਸਾਰ ਦੇ ਕਰਮ ਕਰਨੇ ਆ, ਪਰਿਵਾਰ ਪਾਲਣਾ ਹੈ, ਬੱਚੇ ਪਾਲਣੇ ਆ, ਸੰਸਾਰੀ ਕਰਮ ਕਰਨੇ ਆ, ਉੱਥੇ ਅਸੀਂ ਨਿਰੰਕਾਰ ਪਰਮਾਰਥ ਮਾਰਗ ਵੀ ਬਣਾਉਣਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਤੂੰ ਅੰਮ੍ਰਿਤ ਵੇਲੇ ਜਾ ਕੇ ਜਪਿਆ ਕਰ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਗੁਰੂ ਸਾਹਿਬ ਜੀ। ਮਹਾਰਾਜ ਕਹਿੰਦੇ ਜੋ ਸਤਿਗੁਰ ਕਾ ਜੋ ਸਿੱਖ ਖਾਏ, ਭਲ ਕੋ ਠਰ ਨਾਮ ਧਿਆਏ, ਉਤਮ ਕਰੇ ਭਲ ਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਤੋ ਜਰੂਰ ਸਤਿਗੁਰ ਦਾ ਵਾਕ, ਗੁਰੂ ਦੇ ਬਚਨ ਕਮਾਈਏ, ਇਸ ਦੇਹੀ ਦਾ ਲਾਹਾ ਲਈਏ, ਸੰਸਾਰ ਦੇ ਕਰਮ ਵੀ ਕਰੀਏ, ਨਿਰੰਕਾਰ ਦਾ ਨਾਮ ਵੀ ਜਪੀਏ, ਤਾਂ ਜੋ ਸਾਡਾ ਲੋਕ ਸੁਖੀ ਪਰਲੋਕ ਸੁਹੇਲਾ ਹੋ ਸਕੇ। ਤੋ ਸਤਿਗੁਰੂ ਜੀ ਕਿਰਪਾ ਕਰਨ, ਐਸੀ ਮੱਤ, ਐਸੀ ਬੁੱਧ, ਐਸਾ ਗਿਆਨ ਬਖਸ਼ਿਸ਼ ਕਰਨ ਤਾਂ ਜੋ ਅਸੀਂ ਉਹਨਾਂ ਦੀ ਬਾਣੀ ਨੂੰ ਪੜ੍ਹ ਸੁਣ ਸਕੀਏ, ਸਮਝ ਸਕੀਏ ਔਰ ਉਹਨਾਂ ਦੇ ਚੱਲੇ ਦੱਸੇ ਮਾਰਗ ਨੂੰ ਅਪਣਾ ਸਕੀਏ। ਤੋ ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ, ਕੋਈ ਵੀ ਰਸਨਾ ਵੰਝ ਰਹੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।